ਰਾਹੋਂ ਦੇ ਮੇਨ ਬਾਜ਼ਾਰ ਪੱਪੂ ਕਵਾਤਰਾ ਦੇ ਘਰ ਵਿੱਚ ਲੱਗੀ ਅੱਗ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਇੱਕ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਤੇ ਖੜੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਘਰ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਤੇ ਅੱਗ ਨੂੰ ਕਾਬੂ ਪਾ ਲਿਆ ਗਿਆ ਹੈ, ਪਰ ਹਲੇ ਤੱਕ ਕੋਈ ਵੀ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਿਆ ਹੈ। ਇਸ ਮੌਕੇ ਤੇ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ, ਉੱਥੇ ਖੜੇ ਮੌਜੂਦ ਲੋਕ ਕੀ ਕਹਿੰਦੇ ਹਨ।
ਫਿਲਹਾਲ ਹਜੇ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਔਰ ਤਸਵੀਰਾਂ ਜਿਹੜੀਆਂ ਰਾਹੋਂ ਸ਼ਹਿਰ ਤੋਂ ਦਿਖਾ ਦਈਏ ਔਰ ਮਹੱਲਾ ਨਿਵਾਸੀਆਂ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ ਹੈ।
ਸਾਰਾ ਸਮਾਨ ਉੱਥੇ ਹੀ ਹੈ।
ਭਾਜੀ, ਕਦੋਂ ਕਦੀ ਲੱਗੀ ਅੱਗ ਜੀ ਇਹ ਜੀ?
ਇਹ ਕੋਈ ਆਹ ਤਕਰੀਬਨ 10-15 ਮਿੰਟ ਕੇ ਹੋਏ ਆ ਟਾਈਮ।
ਜੀ।
ਟਾਈਮ ਕਿੰਨਾ ਹੋ ਗਿਆ ਉਹ ਤਾਂ ਪਤਾ ਨਹੀਂ ਮੈਨੂੰ।
ਤੇ ਔਰ ਸਮਾਨ ਕਿੰਨਾ ਕੁ?
ਸਮਾਨ ਦਾ ਕਾਫੀ ਨੁਕਸਾਨ ਆ।
ਅੱਛਾ।
ਕਾਫੀ, ਮਤਲਬ ਘਰ ਦਾ ਸਾਰਾ ਸਮਾਨ ਆ ਜਿਹੜਾ ਉਹਦਾ ਨੁਕਸਾਨ ਹੋਇਆ ਵਾ।
ਠੀਕ ਹੈ ਜੀ।
ਤੇ ਇਹ
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜਾਂ?
ਅੱਗ ਤੇ ਕਾਫੀ ਕਾਬੂ ਪਾਇਆ, ਥੋੜਾ ਬਹੁਤ ਰਹਿੰਦਾ ਵਾ, ਉਹ ਵੀ ਮੁੰਡੇ ਲੱਗੇ ਮਹੱਲੇ ਦੇ ਸਾਰੇ, ਸਾਰਿਆਂ ਨੇ ਆਪਣੀ ਮਿਹਨਤ ਦੇ ਨਾਲ ਅੱਗ ਤੇ ਕਾਬੂ ਪਾ ਲਿਆ। ਇਹ ਅੱਗ ਪੱਪੂ ਅਰੋੜਾ ਜਿਹੜਾ ਗੋਦੀ ਕਰਿਆਨਾ ਸਟੋਰ, ਉਹਨਾਂ ਸੁਰੇਸ਼ ਜਨਰਲ ਸਟੋਰ, ਉਹਨਾਂ ਦੇ ਘਰ ਲੱਗੀ ਆ।
ਸੁਰੇਸ਼ ਕੁਮਾਰ ਅਰੋੜਾ, ਉਹਨਾਂ ਦੇ ਘਰ ਲੱਗੀ ਹੋਈ ਹੈ।
ਕਿਹਨਾਂ ਦੇ ਲੱਗੀ ਹੈ ਜੀ?
ਇੱਧਰ ਆ ਸਾਈਡ ਤੇ।
ਨੁਕਸਾਨ ਕਿੰਨਾ ਕੁ ਹੋਇਆ ਚਾਚਾ ਜੀ?
ਨੁਕਸਾਨ ਤਾਂ ਹੁਣ ਕਾਫੀ ਆ, ਕਹਿ ਨਹੀਂ ਸਕਦੇ, ਲੱਖਾਂ ਰੁਪਏ ਦਾ ਸਮਾਨ ਇਹਦਾ ਅੰਦਰ।
ਕਾਫੀ ਆ।
ਜੀ।
ਤੇ ਦੁਕਾਨ ਦਾ ਸਮਾਨ ਵੀ ਕਾਫੀ
ਦੁਕਾਨ ਦਾ ਸਮਾਨ, ਚਲੋ ਦੁਕਾਨ ਦਾ ਵੀ ਹੁੰਦਾ, ਉੱਦਾਂ ਵੀ ਘਰ ਦਾ ਸਮਾਨ ਲੱਖਾਂ ਰੁਪਏ ਦਾ।
ਤੁਸੀਂ ਇੱਧਰ ਹੋ, ਤੁਸੀਂ ਇੱਧਰ ਛੱਡ ਦਿਓ।
ਸਾਰਾ ਕੰਮ, ਸਾਰਾ ਸਮਾਨ ਹੀ ਇੱਥੇ ਇਹਦਾ।
ਪਰ ਤੁਸੀਂ ਉਧਰ।